ਚੰਗੇ ਭਾਗਾਂ ਦੀ ਨਿਸ਼ਾਨੀ, ਚੰਗੇ ਕਰਮਾਂ ਦੀ ਨਿਸ਼ਾਨੀ। ਫਿਰ ਕਿਤੇ ਜਾ ਕੇ ਸਾਧੂ ਮਿਲਦੇ। ਪੂਰਬ ਕਰਮ ਅੰਕਰ ਜਬ ਪ੍ਰਗਟੈ ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਚੰਗੇ ਭਾਗਾਂ ਨਾਲ ਸਾਧੂ ਮਿਲਦਾ। ਹਰ ਹਾਥੀ ਦੇ ਮੱਥੇ 'ਚ ਮੋਤੀ ਨਹੀਂ ਹੁੰਦਾ। ਹਾਥੀ ਤਾਂ ਜੰਗਲ 'ਚ ਬਹੁਤ ਤੁਰੇ ਫਿਰਦੇ, ਪਰ ਉਹ ਕਿਸੇ ਕਿਸੇ ਦੇ ਹਾਥੀ ਦੇ ਮੱਥੇ 'ਚ ਮੋਤੀ ਹੁੰਦਾ, ਬੜਾ ਕੀਮਤੀ ਹੁੰਦਾ। ਹਰ ਸੱਪ ਕੋ ਮਣੀ ਨਹੀਂ ਹੁੰਦੀ। ਹਰ ਮੋਰ ਦੇ ਸਿਰ ਤੇ ਮੋਰ ਪੰਖੀ ਨਹੀਂ ਹੁੰਦੀ। ਮੋਰ ਪੰਖੀ ਦਾ ਬਹੁਤ ਘੱਟ ਲੋਕਾਂ ਨੂੰ ਪਤਾ। ਇੱਕ ਮੋਰ ਖੰਭ ਹੁੰਦਾ ਵੀ ਇੱਕ ਪਾਸੇ ਟਿੱਕੀ ਹੁੰਦੀ ਹੈ, ਮੋਰ ਪੰਖੀ ਦੇ ਦੋਨੇ ਪਾਸੇ ਟਿੱਕੀਆਂ ਹੁੰਦੀਆਂ। ਜੇ ਸ਼ੀਸ਼ੇ ਦੇ ਅੱਗੇ ਕਰ ਲਓ, ਸ਼ੀਸ਼ਾ ਤੋੜ ਦਿੰਦੀ ਹੈ। ਉਹਨੂੰ ਮੋਰ ਪੰਖੀ ਕਹਿੰਦੇ। ਜੇ ਪੱਗ ਦੇ ਉੱਤੇ ਲਾ ਦਈਏ, ਉਹਦੀ ਕਲਾ ਹੀ ਵੱਖਰੀ ਵਰਤਦੀ ਹੈ। ਕ੍ਰਿਸ਼ਨ ਮਹਾਰਾਜ ਮੋਰ ਪੰਖੀ ਲਾਇਆ ਕਰਦੇ ਸੀ। ਗੱਜ ਕੇ ਆਖੋ ਸਤਨਾਮ। ਜਿਹੜੇ ਸਾਧੂਆਂ ਜਿਨ੍ਹਾਂ ਨੂੰ ਪਤਾ ਮੋਰ ਪੰਖੀ ਬਾਰੇ ਵੀ, ਮੋਰ ਪੰਖੀ ਇੱਕ ਹੁੰਦਾ ਮੋਰ ਪੰਖ, ਉਹ ਇੱਕ ਪਾਸੇ ਟਿੱਕੀ ਹੁੰਦੀ ਹੈ, ਦੂਜੇ ਪਾਸੇ ਖਾਲੀ ਹੁੰਦਾ। ਜਿਹੜੀ ਮੋਰ ਪੰਖੀ ਹੁੰਦੀ ਹੈ ਅਸਲੀ, ਉਹ ਕਿਸੇ ਕਿਸੇ ਮੋਰ ਦੇ ਸਿਰ ਤੇ, ਜਿਹਤੇ ਮਹਾਰਾਜ ਦੀ ਕਿਰਪਾ ਮਿਹਰ ਹੈ, ਉਹ ਤੇ ਹੁੰਦੀ ਹੈ। ਜਿਹੜਾ ਭਜਨ ਬੰਦਗੀ ਵਾਲਾ ਸਾਧੂ ਹੈ, ਉਹ ਵੀ ਕੋਈ ਬਿਰਲਾ ਹੀ ਮਿਲਦਾ। ਗੱਜ ਕੇ ਆਖੋ ਸਤਨਾਮ। ਔਰ ਜਿੱਧਰ ਨੂੰ ਚਲਿਆ ਜਾਵੇ, ਜੇ ਕਿਸੇ ਹੱਡੀ ਤੇ ਵੀ ਪੈਰ ਰੱਖਤਾ ਨਾ, ਉਹਦਾ ਵੀ ਭਲਾ ਹੋ ਜਾਵੇ। ਜਿਵੇਂ ਸੰਤ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਖ, ਜਿਨ੍ਹਾਂ ਦਾ ਨਾਮ ਲੈਣ ਦੇ ਨਾਲ ਹੀ ਫੋਟੋ ਦੇ ਦਰਸ਼ਨ ਕਰ ਲਈਏ ਨਾ, ਇਹਨਾਂ ਦੀਆਂ ਫੋਟੋਆਂ ਵੀ ਕੰਮ ਕਰਦੀਆਂ। ਸੰਤ ਬਾਬਾ ਰਾਮ ਸਿੰਘ ਜੀ ਗਣੂਆ ਸਾਹਿਬ ਵਾਲੇ ਵੱਡੇ ਮਹਾਰਾਜ ਜੀ ਕਿਹਾ ਕਰਦੇ ਸੀ, ਕਹਿੰਦੇ ਜੇ ਅਸੀਂ ਚਲੇ ਵੀ ਗਏ ਨਾ, ਸਾਡੀ ਫੋਟੋ ਅੱਗੇ ਖੜ੍ਹ ਕੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਰੱਬ ਹੈ, ਇਹ ਤਾਂ ਪ੍ਰਗਟ ਗੁਰਾਂ ਕੀ ਦੇਹ ਹੈ। ਇਹ ਜਿਹਨੇ ਸਾਡੀ ਫੋਟੋ ਅੱਗੇ ਖੜ੍ਹ ਕੇ ਵੀ ਅਰਦਾਸ ਕਰਤੀ ਨਾ, ਇੱਕਦਮ ਪੂਰੀ ਹੋਣੀ ਹੈ। ਇੱਕ ਦਿਨ ਇੱਕ ਸੇਵਾਦਾਰ ਕਹਿੰਦਾ, ਮਹਾਰਾਜ ਆਪਾਂ ਨੂੰ ਬਚਨ ਕਰਕੇ ਗਏ, ਮਹਾਰਾਜ ਬੜਾ ਕੰਮ, ਆਹ ਕੰਮ ਨਹੀਂ ਹੋ ਰਿਹਾ। ਹੁਣ ਮੈਂ ਕਿਹਾ ਵੀ ਆਪਾਂ ਨੂੰ ਤਾਂ ਵਿਸ਼ਵਾਸ ਬਹੁਤ ਹੈ, ਭਰੋਸਾ ਬਹੁਤ ਹੈ। ਹੁਣ ਅਗਲੇ ਦੇ ਮਨ ਦਾ ਕੀ ਪਤਾ ਵੀ ਭਰੋਸਾ ਕਿ ਦੇਖ ਰਿਹਾ ਉਹ ਵੀ ਅਰਦਾਸ ਪੂਰੀ ਹੁੰਦੀ ਕਿ ਨਹੀਂ ਹੁੰਦੀ।
ਉਹ ਮਹਾਰਾਜ ਨੂੰ ਪਤਾ। ਅਸੀਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਇਹ ਕੰਮ ਰੁਕਿਆ ਮਹਾਰਾਜ, ਆਪ ਜੀ ਦਾ ਸੇਵਾਦਾਰ, ਆਪ ਜੀ ਕਿਰਪਾ ਕਰੋ। ਅਰਦਾਸ ਇੱਥੇ ਹੋ ਰਹੀ ਹੈ, ਕੰਮ ਹੋਣਾ ਇਟਲੀ। ਨਾਂ ਵੀ ਤੁਹਾਨੂੰ ਦੱਸ ਦਿੰਨੇ ਆ, ਅਮਰਜੀਤ ਸਿੰਘ ਉਹਦਾ ਨਾਂ ਹੈ, ਇਟਲੀ। ਹੁਣ ਸੁਣਦਾ ਹੋਣਾ, ਮੈਂ ਕਿਹਾ ਉਹ ਆ ਜਿਹੜਾ ਲਾਈਵ ਹੈ ਹੁਣ ਵੀਡੀਓ ਸੁਣਨੀ ਹੈ ਉਹਨੇ। ਉਹਦਾ ਫੋਨ ਆਇਆ, ਕਹਿੰਦਾ ਮਹਾਰਾਜ ਡਿਪੋਰਟ ਕਰਨ ਲੱਗੇ ਆ ਮੈਨੂੰ। ਮੈਂ ਕਿਹਾ ਤੂੰ ਇਦਾਂ ਕਰ, ਦਫ਼ਤਰ ਜਾਣ ਨੂੰ ਜਿੱਥੇ ਜਾਣਾ ਤੂੰ ਕਿੰਨਾ ਸਮਾਂ ਲੱਗਣਾ? ਕਹਿੰਦਾ 15 ਮਿੰਟ। ਮੈਂ ਕਿਹਾ ਮੂਲ ਮੰਤਰ ਕਰਦਾ ਜਾ, ਮੂਲ ਮੰਤਰ ਦੇ ਵਿੱਚ ਤਾਕਤ ਹੈ। ਇਹ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ, ਮਹਾਂਪੁਰਖਾਂ ਦੀ ਤਾਂ ਅਰਦਾਸ ਹੁੰਦੀ ਹੈ, ਕੰਮ ਤਾਂ ਗੁਰੂ ਨਾਨਕ ਸਾਹਿਬ ਨੇ ਕਰਨੇ। ਗੱਜ ਕੇ ਆਖੋ ਸਤਨਾਮ
ਸਤਨਾਮ ਸ੍ਰੀ ਵਾਹਿਗੁਰੂ।
ਕੰਮ ਤਾਂ ਮੇਰੇ ਸਤਿਗੁਰ ਨਾਨਕ ਮਹਾਰਾਜ ਨੇ ਕਰਨੇ ਨੇ, ਉਹਨਾਂ ਦੀ ਕਿਰਪਾ ਹੋਣੀ ਹੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵ। ਮਹਾਂਪੁਰਖ ਦੀ ਤਾਂ ਅਰਦਾਸ ਹੈ। ਮੈਂ ਕਿਹਾ ਤੈਨੂੰ ਸਮਾਂ ਕਿੰਨਾ ਕੁ ਲੱਗਣਾ? ਕਹਿੰਦਾ ਜੀ 15 ਮਿੰਟ ਲੱਗਣੇ, ਪਰ ਉਹ ਕਹਿੰਦੇ ਵੀ ਤੈਨੂੰ ਡਿਪੋਰਟ ਕਰ ਦੇਣਾ, ਕਾਰਡ ਨਹੀਂ ਅੱਗੇ ਦੇਣਾ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਨਾ ਮੂਲ ਮੰਤਰ ਸਾਹਿਬ ਕਰਦਾ ਜਾਈਂ ਤੇ ਮਹਾਰਾਜ ਨੂੰ ਕਹੀਂ ਵੀ ਸੱਚੇ ਪਾਤਸ਼ਾਹ ਮੇਰੀ ਲਾਜ ਰੱਖ ਲਿਓ, ਤੁਹਾਡੇ ਹੱਥ ਹੈ। ਮਨ ਰਾਹੀਂ ਅਰਦਾਸ ਕਰੀ। ਅਸੀਂ ਇੱਧਰ ਮਹਾਂਪੁਰਖਾਂ ਅੱਗੇ ਅਰਦਾਸ ਕੀਤੀ, ਮਹਾਰਾਜ ਆਪਣੀ ਸੰਗਤ ਦਾ ਜੁੜਿਆ ਹੋਇਆ ਇਹ ਭਰੋਸੇ ਵਾਲਾ ਨਾਮ ਜਪਣ ਵਾਲੀ ਰੂਹ ਹੈ, ਇਹ ਪਰਿਵਾਰ ਵੀ 50 ਸਾਲ ਤੋਂ ਜੁੜਿਆ, ਆਪ ਜੀ ਕਿਰਪਾ ਕਰੋ, ਮਿਹਰ ਕਰੋ। ਜਦੋਂ ਇੱਧਰ ਅਰਦਾਸ ਹੋਈ ਸਾਧ ਸੰਗਤ, 15 ਮਿੰਟ ਉਹਨੂੰ ਜਾਣ ਨੂੰ ਲੱਗੇ ਦਫ਼ਤਰ 'ਚ। ਉਹਨੇ ਜਦੋਂ ਸਾਨੂੰ ਅੱਧੇ ਘੰਟੇ ਬਾਅਦ ਫੋਨ ਕੀਤਾ, ਕਹਿੰਦਾ ਜੀ ਮੈਨੂੰ ਬਿਠਾ ਕੇ ਉਹਨਾਂ ਨੇ ਕੌਫੀ ਵੀ ਪਿਲਾਈ, ਪੁੱਛਿਆ ਵੀ ਕੁਛ ਨਹੀਂ, ਤੇ ਕਹਿੰਦੇ ਆ ਵੀ ਕਾਰਡ ਫੜ, 10 ਸਾਲ ਦਾ ਤੈਨੂੰ ਹੋਰ ਕਾਰਡ ਦਿੱਤਾ। ਗੱਜ ਕੇ ਆਖੋ ਸਤਨਾਮ। ਇਹ ਗੱਲਾਂ ਐਵੇਂ ਨਹੀਂ, ਜਿਹੜੇ ਕਹਿੰਦੇ ਨਾ ਅਖੰਡ ਪਾਠ ਸਾਹਿਬ ਤਾਕਤ ਨਹੀਂ ਹੁੰਦੀ। ਇੱਕ ਨੂੰ ਕਿਹਾ, ਮੈਂ ਕਿਹਾ ਤੂੰ ਅਖੰਡ ਪਾਠ ਸਾਹਿਬ ਸੁੱਖ ਲੈ। ਕਹਿੰਦਾ ਮਹਾਰਾਜ ਲੱਗ ਜਾਣਾ ਵੀਜ਼ਾ। ਮੈਂ ਕਿਹਾ ਵੀ ਮਹਾਰਾਜ ਤਾਂ ਬੜੀ ਤਾਕਤ ਹੈ, ਆਪਣਾ ਭਰੋਸਾ ਨਹੀਂ ਰਿਹਾ। ਉਹਦਾ ਪੂਰੇ ਪਰਿਵਾਰ ਦਾ ਇੰਗਲੈਂਡ ਦਾ ਵੀਜ਼ਾ ਲਵਾਤਾ ਮਹਾਰਾਜ ਨੇ।
ਹੁਣ ਸੋਚਣ ਦੀ ਗੱਲ ਆ, 25-30 ਲੱਖ ਰੁਪਇਆ ਇੰਗਲੈਂਡ ਦੇ ਵੀਜ਼ੇ 'ਤੇ ਤਾਂ ਬੰਦਾ ਲਾ ਦਿੰਦਾ, ਜੇ ਕਹਿ ਦੋ ਵੀ 5100 ਰੁਪਇਆ ਅਖੰਡ ਪਾਠ ਸਾਹਿਬ ਦਾ, ਉਹ ਨਹੀਂ ਦੇਣਾ। 50 ਲੱਖ ਰੁਪਇਆ ਲਾ ਦੇਣਾ, 5100 ਭੇਟਾ ਨਹੀਂ ਦੇਣੀ। ਉਹ ਕਹਿੰਦਾ ਵੀ ਕਿਹੜਾ ਚੱਲ ਪਤਾ ਲੱਗਦਾ। ਏਅਰਪੋਰਟ 'ਤੇ ਚਲੇ ਗਏ। ਜਿਹਨੇ ਪਾਸਪੋਰਟ ਦੇਣੇ ਸੀ ਨਾ, ਵੀਜ਼ੇ ਲੱਗੇ ਹੋਏ ਇੰਗਲੈਂਡ ਦੇ ਪਰਿਵਾਰ ਦੇ, ਜਿਹਨੇ ਦੇਣੇ ਸੀ ਪਾਸਪੋਰਟ, ਉਹ ਪਾਸਪੋਰਟ ਲੈ ਕੇ ਹੀ ਭੱਜ ਗਿਆ, ਮੁੜ ਕੇ ਲੱਭੇ ਹੀ ਨਹੀਂ। ਫਿਰ ਆਇਆ, ਕਹਿੰਦਾ ਜੀ ਹੁਣ ਕੀ ਕਰੀਏ? ਮੈਂ ਕਿਹਾ ਹੁਣ ਮਹਾਰਾਜ ਨੂੰ ਪੁੱਛ ਲੈ, ਆਪਾਂ ਨੂੰ ਤਾਂ ਪਤਾ ਨਹੀਂ ਭਾਈ, ਹੁਣ ਮਹਾਰਾਜ ਨੂੰ ਪੁੱਛ। ਤੈਨੂੰ ਸ਼ੁਕਰਾਨਾ ਕਰਨਾ ਚਾਹੀਦਾ ਸੀ ਮਹਾਰਾਜ ਦਾ ਵੀ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਹੋਈ ਹੈ। ਚੌਰ ਸਾਹਿਬ ਕਰਦਾ ਮਹਾਰਾਜ ਨੂੰ, ਤਿੰਨਾਂ ਲੋਕਾਂ 14 ਭਵਨਾਂ ਦੇ ਸੁਆਮੀ ਮਹਾਰਾਜ, ਦੀਨ ਦੁਨੀਆ ਦੇ ਮਾਲਕ, ਆਪ ਗੁਰੂ ਨਾਨਕ ਸਾਹਿਬ ਪ੍ਰਗਟ ਗੁਰਾਂ ਕੀ ਦੇਹ, ਸੱਚੇ ਪਾਤਸ਼ਾਹ ਬੈਠੇ ਮਹਾਰਾਜ। ਤੂੰ ਮਹਾਰਾਜ ਦਾ ਸ਼ੁਕਰਾਨਾ ਕਰਕੇ ਜਾਂਦਾ, ਪਤਾ ਨਹੀਂ ਕੀ ਮਹਾਰਾਜ ਨੇ ਦੇਣਾ ਸੀ। ਉਹ ਹੁਣ ਤੱਕ ਉਹਦੇ ਪਾਸਪੋਰਟ ਨਹੀਂ ਮਿਲੇ, ਵਿੱਚੇ ਵੀਜ਼ੇ ਲੱਗੇ ਹੋਏ ਨੇ, ਬੰਦਾ ਹੀ ਨਹੀਂ ਲੱਭਿਆ ਗਿਆ ਕਿੱਧਰ ਨੂੰ। ਜਿਹੜੇ ਸ਼ੰਕਾ ਕਰਦੇ ਨਾ, ਉਹਨਾਂ ਨੂੰ ਐਡਰੈਸ ਵੀ ਦੱਸ ਦਾਂਗੇ, ਪੁੱਛ ਲਿਓ ਜਾ ਕੇ। ਬਹੁਤ ਕੌਤਕ ਨੇ ਇੱਥੇ, ਆਪਾਂ ਉਹ ਸੁਣਾਉਂਦੇ ਨਹੀਂ ਕੌਤਕ, ਇਹ ਕੌਤਕ ਤਾਂ ਸੁਣਾ ਰਹੇ ਹਾਂ, ਇਹਦੇ ਵਿੱਚ ਬੰਦੇ ਦੀ ਵਡਿਆਈ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਵਡਿਆਈ ਹੈ। ਇਹ ਕਿਰਪਾ ਗੁਰੂ ਗ੍ਰੰਥ ਸਾਹਿਬ ਦੀ ਹੈ। ਸਾਧ ਸੰਗਤ, ਆਪਾਂ ਜੁੜਨਾ ਕਿਹਦੇ ਨਾਲ ਆ? ਗੁਰੂ ਗ੍ਰੰਥ ਸਾਹਿਬ ਦੇ ਨਾਲ। ਜੋੜਨਹਾਰਾ ਸੰਤ ਨਾਨਕ ਪਾਦਰ ਪਧਰੋ। ਜੁੜਨਾ ਆਪਾਂ ਬਾਬੇ ਨਾਨਕ ਨਾਲ ਹੈ, ਜੁੜਨਾ ਆਪਾਂ ਮੂਲ ਮੰਤਰ ਸਾਹਿਬ ਦੇ ਨਾਲ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਅੰਮ੍ਰਿਤ ਦਾ ਪਿਆਲਾ ਦਿੱਤਾ ਪਾਰ ਬ੍ਰਹਮ ਪਰਮੇਸ਼ਰ ਨੇ, ਅਕਾਲ ਪੁਰਖ ਜੀ, ਬੜਾ ਮਹਾਰਾਜ ਦਾ ਤਕੜਾ ਜੁੱਸਾ, ਸੋਹਣੇ ਬੜੇ ਨੇ ਮਹਾਰਾਜ। ਜਿਹਨੇ ਦੇਖ ਲਏ ਨਾ ਮਹਾਰਾਜ, ਉਹ ਫਿਰ ਦੇਖਣ ਨੂੰ ਕੁਛ ਰਹਿ ਨਹੀਂ ਜਾਂਦਾ। ਜਿਹਨੇ ਰੱਬ ਦੇਖਿਆ ਨਹੀਂ ਨਾ, ਉਹ ਫਿਰ ਦੁਨੀਆ ਵੱਲ ਹੀ ਦੇਖੀ ਜਾਂਦਾ ਆਸੇ ਪਾਸੇ। ਆ ਗਰਦਨ ਤੋਂ ਥੱਲੇ ਥੱਲੇ ਜਿਹੜਾ ਸਰੀਰ ਹੈ, ਇਹ ਸੰਸਾਰ ਹੈ। ਆ ਜਿਹੜਾ ਆਪਣਾ ਸਿਰ ਹੈ, ਇਹ ਬ੍ਰਹਮ ਹੈ। ਜਦ ਤੱਕ ਆਪਾਂ ਇੱਥੇ ਨਹੀਂ ਪਹੁੰਚਦੇ ਬ੍ਰਹਮ ਦੇ ਵਿੱਚ, ਰੱਬ ਨਹੀਂ ਦਿਖਦਾ। ਦੂਜਾ ਸੁਪਨੇ ਦੇ ਵਿੱਚ ਜੇ ਮਹਾਰਾਜ ਦੇ ਜਿਹਨੂੰ ਦਰਸ਼ਨ ਹੋ ਗਏ ਨਾ ਇੱਕ ਵਾਰੀ ਹੱਸਦਿਆਂ ਦੇ, ਸਾਧ ਸੰਗਤ, ਫਿਰ ਤੁਹਾਨੂੰ ਦੁਨੀਆ ਚੰਗੀ ਨਹੀਂ ਲੱਗਣੀ। ਫਿਰ ਤੁਸੀਂ ਦੇਖੀ ਜਾਓਗੇ ਮਹਾਰਾਜ ਕਿੰਨੇ ਸੋਹਣੇ ਲੱਗਦੇ ਹੱਸਦੇ।
ਉਹ ਜਿੰਨੇ ਮਹਾਰਾਜ ਸੋਹਣੇ ਨੇ ਨਾ, ਉਹਨਾਂ ਦਾ ਜਿਹੜਾ ਹਾਸਾ, ਜਿਹੜਾ ਆਨੰਦ ਆ, ਜਿਹਨੇ ਦੇਖ ਲਿਆ ਉਹ ਫਿਰ ਕੋਈ ਆਨੰਦ ਹੀ ਵੱਖਰਾ, ਉਹਦੇ ਵਰਗਾ ਆਨੰਦ ਬਣ ਹੀ ਨਹੀਂ ਸਕਦਾ। ਗੱਜ ਕੇ ਆਖੋ ਸਤਨਾਮ। ਅਕਾਲ ਪੁਰਖ ਜੀ ਨੇ ਅੰਮ੍ਰਿਤ ਦਾ ਪਿਆਲਾ ਦਿੱਤਾ। ਗੁਰੂ ਨਾਨਕ ਸਾਹਿਬ ਕੌਣ ਨੇ? ਆਪ ਰੱਬ ਨੇ। ਪਾਰ ਬ੍ਰਹਮ ਪਰਮੇਸ਼ਰ ਗੁਰ ਪਰਮੇਸ਼ਰ, ਇਹ ਤਾਂ ਇੱਕ ਲੀਲਾ ਕੀਤੀ ਹੈ। ਅੰਮ੍ਰਿਤ ਦਾ ਪਿਆਲਾ ਦੇਣ ਵਾਲੇ ਵੀ ਆਪ ਹੀ ਨੇ, ਪੀਣ ਵਾਲੇ ਵੀ ਆਪ ਹੀ ਨੇ। ਅਕਾਲ ਪੁਰਖ ਜੀ ਕਹਿੰਦੇ ਮੈਂ ਪਾਰ ਬ੍ਰਹਮ ਪਰਮੇਸ਼ਰ, ਹੇ ਗੁਰੂ ਨਾਨਕ ਜੀ ਤੁਸੀਂ ਗੁਰ ਪਰਮੇਸ਼ਰ, ਜਿਹੜਾ ਤੁਹਾਡਾ ਨਾਮ ਲਵੇਗਾ, ਜਿਹੜਾ ਮੂਲ ਮੰਤਰ ਸਾਹਿਬ ਜਪੇਗਾ, ਉਹ ਸਿੱਧਾ ਮੇਰੇ ਸੱਚਖੰਡ ਧਾਮ ਨੂੰ ਆਵੇਗਾ। ਗੱਜ ਕੇ ਆਖੋ ਸਤਨਾਮ।